ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਵੇਖਦੇ ਹਾਂ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਆਰੰਭਤਾ ਦੇ ਵਿੱਚ ਇੱਕ ਓਅੰਕਾਰ ਸ਼ਬਦ ਆਉਂਦਾ ਹੈ। ਜੇ ਵੇਖਿਆ ਜਾਵੇ ਤੇ ਲਗਭਗ ਸਾਰੇ ਹੀ ਇਸ ਸ਼ਬਦ ਦਾ ਗਲਤ ਉਚਾਰਨ ਕਰਦੇ ਹਨ। ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਇਸ ਸ਼ਬਦ ਦਾ ਸ਼ੁੱਧ ਉਚਾਰਨ ਕਿਸ ਪ੍ਰਕਾਰ ਕਰਨਾ ਹੈ। ਜਿਵੇਂ ਜਿਸ ਦਾ ਜੀ ਕਰਦਾ ਹੈ, ਉਸ ਪ੍ਰਕਾਰ ਹੀ ਸਾਰੇ ਬੋਲੀ ਜਾਂਦੇ ਹਨ। ਕਈ ਇਸ ਸ਼ਬਦ ਨੂੰ ਇੱਕ ਓੰਕਾਰ ਪੜ੍ਹ ਦਿੰਦੇ ਹਨ ਤੇ ਕਈ ਇੱਕ ਓੰਕਾਰ ਪੜ੍ਹ ਦਿੰਦੇ ਹਨ। ਸੋ ਇਸ ਪ੍ਰਕਾਰ ਨਹੀਂ ਕਰਨਾ, ਇਹ ਬਿਲਕੁਲ ਹੀ ਗਲਤ ਉਚਾਰਨ ਹੈ। ਓਅੰਕਾਰ ਸ਼ਬਦ ਚਾਰ ਅੱਖਰਾਂ ਦੇ ਸੁਮੇਲ ਦੇ ਨਾਲ ਬਣਿਆ ਹੈ: ਊੜੇ ਹੋੜਾ, ਐੜੇ ਟਿੱਪੀ, ਕੱਕੇ ਕੰਨਾ ਤੇ ਰਾਰਾ। ਜਦੋਂ ਤੱਕ ਇਹਨਾਂ ਅੱਖਰਾਂ ਦੀ ਪੂਰੀ ਸਹੀ ਆਵਾਜ਼ ਨਹੀਂ ਆਉਂਦੀ, ਉਦੋਂ ਤੱਕ ਇਸ ਸ਼ਬਦ ਦਾ ਸਹੀ ਉਚਾਰਨ ਨਹੀਂ ਹੋ ਸਕਦਾ। ਇਹਨਾਂ ਅੱਖਰਾਂ ਦੇ ਸੁਮੇਲ ਦੇ ਨਾਲ ਇਸ ਸ਼ਬਦ ਦੀ ਆਵਾਜ਼ ਬਣਦੀ ਹੈ ਓਅੰਕਾਰ। ਤੇ ਇਸ ਦੇ ਨਾਲ ਹੀ ਜਿਹੜਾ ਓਅੰਕਾਰ ਸ਼ਬਦ ਦੇ ਅੱਗੇ ਗਿਣਤੀ ਦਾ ਏਕਾ ਲੱਗਾ ਹੈ, ਉਸ ਏਕੇ ਦਾ ਉਚਾਰਨ ਕਰਦਿਆਂ ਥੋੜ੍ਹਾ ਜਿਹਾ ਵਿਸ਼ਰਾਮ ਲੈ ਕੇ ਫਿਰ ਅੱਗੇ ਓਅੰਕਾਰ ਦਾ ਉਚਾਰਨ ਕਰਨਾ ਹੈ, ਇੱਕ ਓਅੰਕਾਰ। ਇਸ ਪ੍ਰਕਾਰ ਇਸ ਸ਼ਬਦ ਦਾ ਉਚਾਰਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।